ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਦੇ ਪਿੰਡ ਘੁੰਮਣ ਵਿਖੇ ਰਵਿੰਦਰ ਸਿੰਘ ਦਾ ਪੂਰਾ ਪਰਿਵਾਰ ਰੋਜ਼ਾਨਾ ਦੀ ਤਰ੍ਹਾਂ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਵਿਖੇ ਗਿਆ ਹੋਇਆ ਸੀ ਕਿ ਪਿੱਛੋਂ ਉਹਨਾਂ ਦੇ ਘਰ ਵਿੱਚ ਤਿੰਨ ਚੋਰ ਵੜ ਗਏ। ਜਦੋਂ ਉਹਨਾਂ ਦੇ ਅੰਦਰ ਵੜਨ ਲਈ ਬਾਰੀ ਸ਼ੀਸ਼ਾ ਤੋੜਿਆ ਤਾਂ ਗੁਆਂਢ ਵਿੱਚ ਰਹਿੰਦੇ ਰਵਿੰਦਰ ਸਿੰਘ ਦੇ ਰਿਸ਼ਤੇਦਾਰਾਂ ਦੇ ਪਰਿਵਾਰ ਨੂੰ ਇਸਦਾ ਪਤਾ ਲੱਗ ਗਿਆ। ਪਰਿਵਾਰ ਦੇ ਨੌਜਵਾਨ ਦਿਲਬਾਗ ਸਿੰਘ ਨੇ ਮੈਸੇਜ ਕਰਕੇ ਆਪਣੇ ਦੋਸਤਾਂ ਨੂੰ ਬੁਲਾ ਲਿਆ, ਪਰ ਚੋਰਾਂ ਨੂੰ ਇਸਦੀ ਭਿਣਕ ਮਿਲ ਗਈ ਤਾਂ ਉਹ ਉੱਥੇ ਮੋਟਰਸਾਈਕਲ ਛੱਡ ਕੇ ਹੀ ਭੱਜ ਗਏ। ਮੌਕੇ ਤੇ ਇਕੱਠੇ ਹੋਏ ਦਿਲਬਾਗ ਸਿੰਘ ਅਤੇ ਉਸਦੇ ਦੋਸਤਾਂ ਨੇ ਚੋਰਾਂ ਦਾ ਪਿੱਛਾ ਕੀਤਾ ਤੇ ਤਿੰਨਾਂ ਵਿੱਚੋਂ ਇੱਕ ਚੋਰ ਨੂੰ ਮੌਕੇ ਤੇ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਉੱਥੇ ਹੀ ਪੀੜਤ ਪਰਿਵਾਰ ਦੇ ਹਰਿੰਦਰ ਸਿੰਘ ਨੇ ਦੱਸਿਆ ਕਿ ਚੋਰਾਂ ਵੱਲੋਂ ਘਰ ਦੇ ਵਿੱਚੋਂ 5 ਤੋਂ 6 ਹਜ਼ਾਰ ਰੁਪਏ ਦੀ ਨਕਦੀ ਚੋਰੀ ਕੀਤੀ ਗਈ ਸੀ। ਉੱਥੇ ਹੀ ਮੌਕੇ ਤੇ ਪਹੁੰਚੇ ਥਾਣਾ ਡੇਰਾ ਬਾਬਾ ਨਾਨਕ ਦੇ ਐਸਆਈ ਚਰਨਜੀਤ ਸਿੰਘ ਨੇ ਦੱਸਿਆ ਕਿ ਪਰਿਵਾਰ ਦੇ ਨੌਜਵਾਨ ਨੇ ਹਿੰਮਤ ਕਰਕੇ ਇੱਕ ਚੋਰ ਨੂੰ ਤਾਂ ਫੜਿਆ ਹੈ, ਜਦਕਿ ਉਸਦੇ ਦੋ ਸਾਥੀ ਦੌੜਨ ਵਿੱਚ ਕਾਮਯਾਬ ਹੋ ਗਏ ਹਨ। ਉਹਨਾਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ।
ਰਵਿੰਦਰ ਸਿੰਘ ਜੀ। ਅਸੀਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸੇਵਾ ਵਾਸਤੇ ਰੋਜ਼ ਜਾਂਦੇ ਹਾਂ ਜੀ। ਅੱਜ ਵੀ ਅਸੀਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸੇਵਾ ਵਾਸਤੇ ਗਏ ਸੀ ਜੀ। ਮੇਰੀ ਵਾਈਫ ਮੇਰੇ ਬਾਅਦ ਵੀ ਗਈ ਆ, ਮੈਂ ਸਵੇਰੇ ਸਵਖਤੇ ਜਾਂਦਾ ਜੀ, 8 ਵਜੇ ਤੱਕ ਉੱਥੇ ਪਹੁੰਚ ਜਾਂਦਾ ਵਾ। ਤੇ ਮੈਂ ਇੱਕ ਘੰਟੇ ਵਾਸਤੇ ਪਿੰਡ ਆਇਆ ਸੀ ਬਾਬਾ ਛੁੱਟੀ ਲੈ ਕੇ, ਬਾਬਾ ਜੀ ਨੂੰ ਕੰਮ ਆ, ਤੇ ਉਹ ਮੈਂ ਆਪਣਾ ਕੰਮ ਕਰਕੇ ਵਾਪਸ ਗਿਆ ਦਰਬਾਰ ਸਾਹਿਬ। ਤੇ ਮਗਰੋਂ ਮੇਰੀ ਧੀਓ ਨੂੰਹ ਦਾ ਫੋਨ ਗਿਆ ਵਾ ਮੇਰੀ ਵਾਈਫ ਨੂੰ ਵੀ ਤੁਹਾਡੇ ਘਰ ਬੰਦੇ ਪੈ ਗਏ ਆ। ਉਦੋਂ ਅਸੀਂ ਆ ਕੇ ਵੇਖਿਆ, ਜਿੰਦਰਾ ਵੱਜਾ ਸਾਡਾ ਬਾਹਰਲਾ, ਉਹ ਟੱਪ ਗੇਟ ਟੱਪ ਕੇ ਸਾਡੇ ਅੰਦਰੋਂ ਆਇਆ ਵਾ। ਆ ਕੇ ਸ਼ੀਸ਼ਾ ਤੋੜਿਆ ਪਹਿਲਾਂ ਉਹਨੇ, ਖਿੜਕੀ ਖੋਲ੍ਹੀ ਆ, ਫਿਰ ਅੰਦਰ ਗਿਆ, ਸਾਰਾ ਸਮਾਨ ਫੋਲਿਆ ਉਹਨੇ, ਬੈੱਡ ਸਾਰੇ ਫੋਲੇ ਆ।
ਕਿੰਨੇ ਕਮਰਿਆਂ ਦੇ ਜੀ?
ਤਿੰਨ ਕਮਰਿਆਂ ਦੇ ਜੀ, ਤਿੰਨ ਮਤਲਬ ਬੈੱਡ ਆ ਸਾਡੇ, ਸਾਰੇ ਬੈੱਡ ਉਹਨੇ ਫੋਲੇ ਆ, ਅਲਮਾਰੀਆਂ ਫੋਲੀਆਂ ਸਾਡੀਆਂ। ਸਾਡੇ ਕੋਈ ਸੋਨਾ ਸਾਡੇ ਕੋਲ ਹੈ ਨਹੀਂ ਸੀ ਮਾਸਾ ਵੀ। ਸਾਡੇ ਕੋਲ ਨਗਦੀ 5000 ਰੁਪਈਆ ਸੀ ਅਲਮਾਰੀ ਵਿੱਚ ਪਿਆ, ਕੋਈ ਪੱਗ 'ਚ ਰੱਖੇ ਸੀ, ਕੋਈ ਪਰਸ 'ਚ ਰੱਖੇ ਸੀ। ਉਹ ਪਰਸ ਵਾਲੇ ਪਾਈ ਕੱਢ ਕੇ ਲਿਆ ਗਿਆ, ਫਿਰ ਪੱਗ ਵਾਲੇ ਪੈਸੇ ਹੁਣ ਰੱਖੇ, ਉਹ ਸਾਡੇ ਬਚ ਗਏ ਆ ਜੀ। ਸਾਡਾ ਨੁਕਸਾਨ ਹੋ ਗਿਆ ਵਾ। ਅਸੀਂ ਤੇ ਉਹਨੂੰ ਜਦੋਂ ਉਹਨੇ ਆਪਣਾ ਮੋਟਰਸਾਈਕਲ ਲਾ ਕੇ ਸਾਡੇ ਘਰ ਆਇਆ, ਉਹ ਭੱਜਿਆ, ਮੋਟਰਸਾਈਕਲ ਆਪਣਾ ਲੈ ਜਾ ਨਹੀਂ ਸਕਿਆ, ਨਾਲ ਛੱਡ ਕੇ ਭੱਜ ਗਿਆ ਵਾ। ਤੇ ਮਗਰ ਮੇਰਾ ਭਰਾ ਦਾ ਪੋਤਰਾ, ਇੱਕ ਮੁੰਡਾ ਹੋਰ ਸਾਡਾ ਆਪਣਾ ਮੁੰਡਾ ਜੀ, ਉਹਨਾਂ ਜਾ ਕੇ ਉਹਨੂੰ ਫੜਿਆ ਰਾਤ ਦੇ ਵਿੱਚੋਂ, ਸੁੱਟ ਲਿਆ ਉੱਥੇ। ਬੜੀ ਉਹਨਾਂ ਦਲੇਰੀ ਕੀਤੀ ਹੈ, ਬੜੀ ਸ਼ਾਬਾਸ਼ ਹੈ, ਮੈਂ ਮੰਨਦਾ ਉਹਨਾਂ ਦੀ। ਚੋਰ ਫੜ ਲਿਆ ਉਹਨਾਂ ਨੇ, ਬੜੀ ਹਿੰਮਤ ਮਾਰੀ ਹੈ, ਬੜਾ ਮਾਣ ਹੈ ਸਾਨੂੰ ਇਹ ਗੱਲ ਤੇ, ਉਹਨਾਂ ਚੋਰ ਫੜ ਲਿਆ। ਬਾਕੀ ਸਾਡੀ ਇਹ ਮੰਗ ਹੈ ਵੀ ਸਾਨੂੰ ਹੁਣ ਪਤਾ ਲੱਗੇ ਵੀ ਇਹਨੂੰ ਕਿਹਨੇ ਭੇਜਿਆ ਵਾ, ਕਿੰਨੇ ਬੰਦੇ ਆਏ ਨੇ, ਕਿੰਨੇ, ਇਹ ਸਾਨੂੰ ਦੱਸਦਾ ਸੱਚੇਗਾ ਵੀ ਕੀ ਇਹ ਕਿੰਨੇ ਬੰਦੇ ਨੇ, ਕਿੰਨੇ ਨਹੀਂ ਸਹੀ ਬੰਦਾ। ਤੇ ਮੇਰਾ ਬੇਟਾ ਬਾਹਰ ਹੈ, ਸਾਨੂੰ ਖਤਰਾ ਹੈ ਨਾ ਕੋਈ ਤੱਕ ਰਾਤ ਰਾਤ ਸਾਨੂੰ ਰਾਤ ਨੂੰ ਸੱਟ ਪੱਟ ਲਾ ਜੇ, ਸਾਨੂੰ ਖਤਰਾ ਵਾ। ਸਾਡੀ ਇਹ ਮੰਗ ਆ ਵੀ ਸਾਨੂੰ ਕੋਈ ਪੱਕਾ ਪਤਾ ਲੱਗੇ ਵੀ ਇਹਨੂੰ ਕਿਹਨੇ ਭੇਜਿਆ ਵਾ, ਅਗਾਂਹ ਵਾਸਤੇ ਆਪਣਾ ਕੋਈ ਅਸੀਂ ਅਰੇਂਜਮੈਂਟ ਕੋਈ ਬੰਦੋਬਸਤ ਕਰਾਂਗੇ। ਇਹ ਸਾਡੀ ਬੇਨਤੀ।
ਮੇਰਾ ਨਾਮ ਗੁਰਬਾਜ ਸਿੰਘ ਹੈ, ਪਿੰਡ ਘੁੰਮਣ ਆ। ਮਤਲਬ ਸਰ ਆਪਾਂ ਨਾ ਉੱਥੇ ਬੈਠੇ ਹਾਂ ਤੇ ਮਤਲਬ ਆਵਾਜ਼ਾਂ ਵੂਜ਼ਾਂ ਸੁਣੀਆਂ ਸੀ, ਲੰਮੇ ਪਏ ਹਾਂ, ਆਪਣੇ ਧਿਆਨ ਨਾਲ ਸਾਨੂੰ ਨਹੀਂ ਪਤਾ। ਤੇ ਸਰ ਇਹ ਨਾ ਮੋਟਰਸਾਈਕਲ ਭਜਾਇਆ ਇਹਨੇ, ਇਹ ਪੈਲੀਆਂ ਥਾਣੀ ਉੱਤੋਂ ਦੀ ਪਿੰਡ ਦੇ ਉੱਤੋਂ ਦੀ ਹੋਇਆ ਵਾ ਤੇ ਉੱਥੋਂ ਯਕਦਮ ਇਹਨੂੰ ਜਾ ਕੇ ਫੜਿਆ ਵਾ ਆਪਾਂ ਦੋਵਾਂ ਜਣਿਆਂ ਨੇ।
ਕਿੰਨੇ ਜਣੇ ਸੀ ਤੁਸੀਂ ਜਿਹੜੇ ਮਗਰੇ ਦੇ ਚੜੇ?
ਸਰ ਆਪਾਂ ਦੋ ਜਣੇ ਸੀ, ਬਾਕੀ ਬਾਅਦ ਚ ਆਏ।
ਕੋਈ ਇਹਨਾਂ ਨੂੰ ਕੋਈ ਚੀਜ਼, ਕੋਈ ਹਥਿਆਰ, ਕੋਈ ਹੋਰ
ਨਹੀਂ ਸਰ, ਕੁਝ ਨਹੀਂ ਮਿਲਿਆ, ਉਹ ਪੈਸੇ ਮਿਲੇ ਨੇ ਬਸ।
ਇਹ ਕਿੰਨੇ ਜਣੇ ਸੀ?
ਇਹ ਸਰ ਹੈਗੇ ਤਿੰਨ ਕੁ ਜਣੇ, ਇੱਕੋ ਕਾਬੂ ਆਇਆ, ਬਾਕੀ ਭੱਜ ਗਏ ਸਰ।
ਮੈਂ ਥਾਣਾ ਡੇਰਾ ਬਾਬਾ ਨਾਨਕ ਵਿਖੇ ASI Charanjit Singh ਲੱਗਾ। ਤੇ ਅੱਜ ਪਤਾ ਲੱਗਾ ਸੀ ਵੀ ਘੁੰਮਣ ਕਲਾਂ ਪਿੰਡ 'ਚ ਕੁਝ ਵਿਅਕਤੀਆਂ ਵੱਲੋਂ ਚੋਰੀ ਕਰਨ ਦੇ ਇਰਾਦੇ ਨਾਲ ਹਰਵਿੰਦਰ ਸਿੰਘ ਦੇ ਘਰੇ ਦਾਖਲ ਹੋਏ ਨੇ ਤੇ ਮੌਕੇ 'ਤੇ ਪੁੱਜੇ ਆ, ਜਿੱਥੇ ਆ ਕੇ ਵੇਖਿਆ ਵੀ ਹਰਵਿੰਦਰ ਸਿੰਘ ਦੇ ਘਰ ਦੋ ਤਿੰਨ ਬੰਦੇ ਜਿਹੜੇ ਨਾਮਲੂਮ ਸੀਗੇ ਉਹ ਦਾਖਲ ਹੋਏ ਨੇ ਤੇ ਗੁਆਂਢ ਰਹਿੰਦੇ, ਹਰਵਿੰਦਰ ਸਿੰਘ ਦੇ ਗੁਆਂਢ ਰਹਿੰਦੇ ਭਤੀਜੇ ਨੂੰ ਪਰਮਜੀਤ ਕੌਰ ਨੇ ਉਹਨਾਂ ਨੂੰ ਵੇਖ ਲਿਆ ਵੜਦੇ। ਉਹਨਾਂ ਨੇ ਮੈਸੇਜ ਲਾਇਆ ਫਿਰ ਤੇ ਪਿੰਡ ਦੇ ਲੋਕ ਇਕੱਠੇ ਹੋ ਗਏ। ਉਹਨਾਂ ਨੇ ਇੱਕ ਚੋਰ ਨੂੰ ਫੜ ਲਿਆ ਤੇ ਸਾਡੇ ਹੈਂਡਓਵਰ ਕੀਤਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਆ ਫਿਲਹਾਲ। ਤੇ ਘਰ ਦੇ ਸ਼ੀਸ਼ੇ ਟੁੱਟੇ ਨੇ, ਅੰਦਰ ਸਮਾਨ ਖਿਲ ਰਿਹਾ। ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜੀ ਗੱਲ ਸਾਹਮਣੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।